ਚੋਣ ਕਮਿਸ਼ਨ ਵੱਲੋਂ ਦੇਸ਼ ਭਰ ਵਿੱਚ ਚੋਣ ਜਾਬਤਾ ਲਗਾਉਣ ਤੋਂ ਬਾਅਦ ਪੁਲਿਸ ਵੀ ਚੋਣਾਂ ਨੂੰ ਲੈ ਕੇ ਬਟਾਲਾ ਸ਼ਹਿਰ ਵਿੱਚ ਕਾਨੂੰਨ ਵਿਵਸਥਾ ਬਣਾਈ ਰੱਖਣ ਦੇ ਮੰਤਵ ਨਾਲ ਫਲੈਗ ਮਾਰਚ ਕੱਢ ਰਹੀ ਹੈ। ਮਾਰਚ ਜੋ ਪੂਰੇ ਸ਼ਹਿਰ ਵਿੱਚ ਹੁੰਦੇ ਹੋਏ ਖਤਮ ਹੋਇਆ, ਉੱਥੇ ਇਸ ਫਲੈਗ ਮਾਰਚ ਦੀ ਅਗਵਾਈ ਡੀਐਸਪੀ ਸਿਟੀ ਬਟਾਲਾ ਪੁਲਿਸ ਨੇ ਕੀਤੀ ਹੈ ਤੇ ਉਹਨਾਂ ਨੇ ਕਿਹਾ ਕਿ ਹਰ ਢੰਗ ਨਾਲ ਸੁਰੱਖਿਆ ਦੇ ਸਖਤ ਪ੍ਰਬੰਧ ਕੀਤੇ ਗਏ ਨੇ ਤੇ ਪੰਜਾਬ ਪੁਲਿਸ ਦੇ ਨਾਲ ਪੈਰਾ ਮਿਲਟਰੀ ਫੋਰਸ ਵੀ ਤਾਇਨਾਤ ਕੀਤੀ ਗਈ ਹੈ। ਦੱਸ ਦਈਏ ਕਿ ਪੰਜਾਬ ਵਿੱਚ ਲੋਕ ਸਭਾ ਚੋਣਾਂ ਜਲਦ ਆਉਣ ਵਾਲੀਆਂ ਨੇ ਤੇ ਇਸੇ ਨੂੰ ਮੱਦੇਨਜ਼ਰ ਹੁਣ ਪੁਲਿਸ ਨੇ ਚੌਕਸੀ ਵਧਾ ਦਿੱਤੀ ਹੈ। ਹਰ ਇੱਕ ਸ਼ਰਾਰਤੀ ਅਨਸਰ ਤੇ ਪੁਲਿਸ ਦੇ ਵੱਲੋਂ ਚੌਕਸੀ ਦੇ ਨਾਲ ਨਜ਼ਰ ਰੱਖੀ ਜਾ ਰਹੀ ਹੈ।
ਅੱਜ ਜੀ ਇਹ ਆਪਣੇ ਆਪਣੇ ਸਿਟੀ ਬਟਾਲਾ ਦੇ ਵਿੱਚ ਜਿਹੜੇ ਮੇਨ ਬਾਜ਼ਾਰ ਨੇ, ਉਹਨਾਂ ਵਿੱਚ BSF ਦੇ ਨਾਲ ਲੈ ਕੇ ਉਹਨਾਂ ਦੀ ਕੰਪਨੀ ਦੇ ਨਾਲ ਆਪਣੀ ਸਬ ਡਿਵੀਜ਼ਨ ਦੀ ਫੋਰਸ ਆ, ਨਾਲ ਮੇਰੇ SHO city ਆ, ਸਿਵਲ ਲਾਈਨ ਨੇ ਤੇ ਸੇਖਵਾਂ ਦੀ ਫੋਰਸ ਆ, ਫਲੈਗ ਮਾਰਚ ਕਰ ਰਹੇ ਆ। ਇਲੈਕਸ਼ਨ ਦੇ ਸਬੰਧ ਵਿੱਚ ਵੀ ਲੋਕਾਂ ਦੇ ਵਿੱਚ ਡਰ ਦੀ ਭਾਵਨਾ ਖਤਮ ਹੋਵੇ ਤੇ ਆਪਣੀ ਜਿਹੜੀ ਆ ਵੋਟ ਦਾ ਇਸਤੇਮਾਲ ਆ ਉਹ ਬਗੈਰ ਡਰ ਭੈ ਤੋਂ ਕਰਨਾ।
ਐਕਸਾਈਜ਼ ਦਾ ਸਮਾਨ ਟ੍ਰਾਂਸਫਰ ਹੁੰਦਾ?
ਉਹਦੇ ਵਾਸਤੇ ਸਪੈਸ਼ਲ ਨਾਕਾਬੰਦੀ ਕੀਤੀ ਗਈ ਹੈ। 24 ਆਵਰ ਚੱਲ ਰਹੇ ਸਾਡੇ ਨਾਕੇ, ਪੰਜ ਨਾਕੇ ਚੱਲ ਰਹੇ ਆ। ਉੱਥੋਂ ਤੋਂ ਕਾਫੀ ਰਿਕਵਰੀ ਵੀ ਹੋ ਰਹੀ ਆ। ਇਲੀਗਲ ਸ਼ਰਾਬ ਦੀ ਵੀ ਰਿਕਵਰੀ ਹੋਈ ਆ, ਪੈਸੇ ਦੀ ਰਿਕਵਰੀ ਵੀ ਹੋ ਰਹੀ ਆ। ਉਹਨਾਂ ਨੂੰ ਜਦੋਂ ਪੈਸੇ ਅਸੀਂ ਫੜਦੇ ਆ, ਇਨਕਮ ਟੈਕਸ ਵਿਭਾਗ ਨੂੰ ਬੁਲਾ ਕੇ ਜੇ ਉਹ ਸਹੀ ਹੈ ਤਾਂ ਰਿਲੀਜ਼ ਕਰ ਦਈਦੇ ਆ।
ਜੇ ਇਸ ਤੋਂ ਇਲਾਵਾ ਦੇਖਿਆ ਜਾਵੇ ਤਾਂ ਕਿੰਨੀ ਫੋਰਸ ਜਿਹੜੀ ਆ ਪੰਜਾਬ ਪੁਲਿਸ ਦੀ ਵਧੀ ਆ ਜਾਂ ਪੈਰਾਮਿਲਟਰੀ ਫੋਰਸ ਵਧਾਈ ਹੈ?
ਇਲੈਕਸ਼ਨ ਦੇ ਸੰਬੰਧ ਵਿੱਚ ਅਜੇ ਸਾਡੇ ਕੋਲ ਇੱਕ ਕੰਪਨੀ ਆਈ ਹੈ BSF ਦੀ। ਉਸ ਤੋਂ ਬਾਅਦ ਜੋ ਜੋ ਇਲੈਕਸ਼ਨ ਲਾ ਕੇ ਜਾਵਾਂਗੇ ਤੇ ਹੋਰ ਵੀ ਕੰਪਨੀਆਂ ਸਾਨੂੰ ਮਿਲਣਗੀਆਂ।